ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਇਹ ਲੜਕੀ ਅਤੇ ਉਸ ਦੀ ਮਾਂ ਦੇਖ ਰਹੇ ਜੋ, ਇਹਨਾਂ ਵੱਲੋਂ ਪੰਜਾਬ ਦੇ ਵਿੱਚ ਸੱਤ ਨੌਜਵਾਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ। ਇਹ ਮਾਂ ਆਪਣੀ ਧੀ ਦਾ ਰਿਸ਼ਤਾ ਅਤੇ ਕਨੇਡਾ ਦੇ ਸੁਪਨੇ ਦਿਖਾ ਕੇ ਵਿਅਕਤੀਆਂ ਨੂੰ ਠੱਗਦੀ ਸੀ। ਇਸ ਨੇ ਆਪਣੀ ਧੀ ਦਾ ਰਿਸ਼ਤਾ ਸੱਤ ਲੋਕਾਂ ਦੇ ਨਾਲ ਕੀਤਾ। ਸੱਤੇ ਲੋਕਾਂ ਨੂੰ ਇਸ ਨੇ ਕਨੇਡਾ ਲੈ ਜਾਣ ਦਾ ਸੁਪਨਾ ਦਿਖਾਇਆ ਕਿ ਮੇਰੀ ਧੀ ਬਾਹਰ ਸੈਟਲ ਹੈ, ਤੁਹਾਨੂੰ ਵੀ ਕਨੇਡਾ ਲੈ ਕੇ ਜਾਵੇਗੀ। ਦੱਸਦੇ ਹਾਂ ਪੂਰੀ ਗੱਲਬਾਤ, ਕੀ ਹੈ ਪੂਰਾ ਮਾਮਲਾ ਤੇ ਕੌਣ ਹੈ ਇਹ ਕੁੜੀ ਅਤੇ ਉਸ ਦੀ ਮਾਂ। ਕਨੇਡਾ 'ਚ ਸੈਟਲ ਹੋਣ ਦਾ ਸੁਪਨਾ ਦਿਖਾ ਕੇ ਮਾਂ ਧੀ ਨੇ ਪੰਜਾਬ ਦੇ ਸੱਤ ਨੌਜਵਾਨਾਂ ਤੋਂ ਲਗਭਗ ਡੇਢ ਕਰੋੜ ਰੁਪਏ ਠੱਗ ਲਏ। ਕਨੇਡਾ 'ਚ ਰਹਿਣ ਵਾਲੀ ਹਰਪ੍ਰੀਤ ਉਰਫ ਹੈਰੀ ਵੀਡੀਓ ਕਾਲ ਤੇ ਫੋਟੋ ਰਾਹੀਂ ਪੰਜਾਬ ਦੇ ਨੌਜਵਾਨਾਂ ਨਾਲ ਮੰਗਣੀ ਕਰਵਾਉਂਦੀ ਸੀ। ਇਸ ਤੋਂ ਬਾਅਦ ਉਸ ਦੀ ਮਾਂ ਅਤੇ ਆਪਣੇ ਆਪ ਨੂੰ ਗਰੀਬ ਤੇ ਬੇਸਹਾਰਾ ਦੱਸ ਕੇ ਨੌਜਵਾਨਾਂ ਤੋਂ ਪੈਸੇ ਦੀ ਮੰਗ ਕਰਦੀ ਸੀ। ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਮੁੱਖ ਮੁਲਜ਼ਮ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ।